ਪੂਰੇ ਯੂਰਪ ਦੇ ਵਿੱਚ ਭਿਆਨਕ ਤੂਫਾਨ ਨੇ ਤਬਾਹੀ ਮਚਾਈ ਹੋਈ ਹੈ। ਸਟਾਰਮ ਗੋਰੇਟੀ ਨਾਮ ਦੇ ਇਸ ਤੂਫਾਨ ਨੇ ਯੂਰਪ ਦੇ ਕਈ ਮੁਲਕਾਂ ਨੂੰ ਪ੍ਰਭਾਵਿਤ ਕੀਤਾ। ਸਥਿਤੀ ਕਾਫੀ ਜ਼ਿਆਦਾ ਵਿਗੜੀ ਹੋਈ ਹੈ। ਕਈ ਥਾਵਾਂ ਤੇ ਐਮਰਜੈਂਸੀ ਵਰਗੀਆਂ ਹਾਲਾਤ ਜਿਹੜੇ ਨੇ ਉਹ ਪੈਦਾ ਹੋ ਗਏ ਨੇ। ਹਜ਼ਾਰਾਂ ਘਰਾਂ ਦੀ ਬਿਜਲੀ ਠੱਪ ਹੋ ਗਈ ਹੈ। ਕਈ ਉਡਾਨਾਂ ਨੇ ਯੂਰਪ ਦੇ ਵਿੱਚ ਜਿਹੜੀਆਂ ਰੱਦ ਕੀਤੀਆਂ ਗਈਆਂ। ਇਸ ਤੋਂ ਇਲਾਵਾ ਰੇਲ ਗੱਡੀਆਂ ਵੀ ਰੁਕੀਆਂ ਹੋਈਆਂ ਨੇ ਅਤੇ ਸੜਕੀ ਆਵਾਜਾਈ ਤੇ ਵੀ ਇਸ ਤੂਫਾਨ ਦਾ ਬਹੁਤ ਵੱਡਾ ਪ੍ਰਭਾਵ ਦੇਖਿਆ ਜਾ ਰਿਹਾ ਹੈ। ਕਈ ਇਲਾਕਿਆਂ ਦੇ ਵਿੱਚ ਆਮ ਜਨਜੀਵਨ ਪੂਰੀ ਤਰ੍ਹਾਂ ਦੇ ਨਾਲ ਠੱਪ ਹੋ ਗਿਆ। ਤੁਹਾਨੂੰ ਦੱਸ ਦਈਏ, ਪਿਛਲੇ ਹਫ਼ਤੇ ਤੋਂ ਉੱਤਰੀ ਯੂਰਪ ਅਤੇ ਯੂਰਪ ਦੇ ਇੱਕ ਬਹੁਤ ਵੱਡੇ ਹਿੱਸੇ ਤੇ ਲਗਾਤਾਰ ਬਰਫ਼ਬਾਰੀ ਹੋ ਰਹੀ ਹੈ। ਇਸ ਬਰਫ਼ਬਾਰੀ ਦੇ ਵਿਚਾਲੇ ਯੂਰਪ ਨੂੰ ਇਸ ਠੰਡੇ ਸਮੁੰਦਰੀ ਤੂਫਾਨ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਸੋ ਯੂਰਪ ਦਾ ਇੱਕ ਬਹੁਤ ਵੱਡਾ ਹਿੱਸਾ ਇਸ ਤੂਫਾਨ ਦੇ ਨਾਲ ਪ੍ਰਭਾਵਿਤ ਹੋ ਰਿਹਾ ਹੈ। ਠੰਡ ਤੇ ਬਰਫ਼ਬਾਰੀ ਨਾਲ ਜੂਝ ਰਹੇ ਲੋਕਾਂ ਦਾ ਟਾਕਰਾ ਹੁਣ ਇਸ ਤੂਫਾਨ ਦੇ ਨਾਲ ਹੋਇਆ। ਇਸ ਤੂਫਾਨ ਨੇ ਤੁਰਕੀ ਤੋਂ ਲੈ ਕੇ ਬ੍ਰਿਟਨ ਤੱਕ ਦੇ ਲੋਕਾਂ ਨੂੰ ਪ੍ਰਭਾਵਿਤ ਕੀਤਾ ਹੈ। ਕਈ ਯੂਰਪੀ ਦੇਸ਼ਾਂ ਦੇ ਵਿੱਚ ਇਸ ਤੂਫਾਨ ਦਾ ਇੱਕ ਵੱਡਾ ਨੁਕਸਾਨ ਸਾਹਮਣੇ ਆਇਆ। ਇਸ ਭਾਰੀ ਬਰਫ਼ਬਾਰੀ ਅਤੇ ਤੂਫਾਨ ਦੇ ਕਾਰਨ ਫਰਾਂਸ, ਜਰਮਨੀ, ਸਕਾਟਲੈਂਡ, ਇੰਗਲੈਂਡ ਵੀ ਕਾਫੀ ਹੱਦ ਤੱਕ ਪ੍ਰਭਾਵਿਤ ਹੋਏ ਨੇ। ਉਧਰ ਫਰਾਂਸ ਦੇ ਵਿੱਚ ਵੀ 3,80,000 ਘਰਾਂ ਦੀ ਬਿਜਲੀ ਠੱਪ ਹੋ ਗਈ ਹੈ। ਬੀਤੇ ਦਿਨ ਦੁਪਹਿਰ ਤੱਕ 60,000 ਘਰਾਂ ਦੀ ਬਿਜਲੀ ਹੀ ਬਹਾਲ ਹੋ ਸਕੀ ਸੀ। ਸੋ ਸਕਾਟਲੈਂਡ ਅਤੇ ਮੱਧ ਇੰਗਲੈਂਡ ਦੇ ਵਿੱਚ ਵੀ ਲਗਭਗ 60,000 ਘਰ ਜਿਹੜੇ ਨੇ ਉਹ ਹਨੇਰੇ ਦੇ ਵਿੱਚ ਡੁੱਬ ਗਏ ਨੇ। ਜਰਮਨੀ ਦੇ ਵਿੱਚ ਵੀ ਭਾਰੀ ਬਰਫ਼ਬਾਰੀ ਹੋਈ ਹੈ। ਸੋ ਇਸ ਸਾਲ ਗੰਭੀਰ ਮੌਸਮੀ ਆਫਤ ਵਜੋਂ ਯੂਰਪ ਦੇ ਵਿੱਚ ਇਸ ਨੂੰ ਦੇਖਿਆ ਜਾ ਰਿਹਾ ਹੈ। ਤੂਫਾਨ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ, 150 ਤੋਂ ਲੈ ਕੇ 213 ਕਿਲੋਮੀਟਰ ਪ੍ਰਤੀ ਘੰਟੇ ਦੇ ਰਫ਼ਤਾਰ ਦੇ ਨਾਲ ਯੂਰਪ ਦੇ ਇਸ ਖਿੱਤੇ ਦੇ ਵਿੱਚ ਹਵਾਵਾਂ ਚੱਲੀਆਂ ਨੇ, ਜਿਸ ਕਰਕੇ ਫਰਾਂਸ ਦੇ ਉੱਤਰ ਪੱਛਮੀ ਇਲਾਕੇ ਦੇ ਵਿੱਚ ਵੀ ਬੀਤੀ ਰਾਤ 150 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਚੱਲਦੀਆਂ ਦੇਖੀਆਂ ਗਈਆਂ ਨੇ। ਸੋ ਬਰਫੀਲਾ ਤੂਫਾਨ ਹੈ ਜਿਹੜਾ ਲੋਕਾਂ ਦੀ ਜ਼ਿੰਦਗੀ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਕਰਦਾ ਹੋਇਆ ਦਿਖਾਈ ਦੇ ਰਿਹਾ। ਤੇਜ਼ ਹਵਾਵਾਂ ਦੇ ਕਾਰਨ ਸੜਕਾਂ ਤੇ ਕਈ ਬਿਜਲੀ ਦੇ ਖੰਭੇ ਡਿੱਗੇ ਨੇ। ਇਸ ਤੋਂ ਇਲਾਵਾ ਘਰਾਂ ਦੀਆਂ ਛੱਤਾਂ ਨੂੰ ਵੀ ਨੁਕਸਾਨ ਹੋਇਆ, ਦਰਖਤ ਵੀ ਉਖੜ ਗਏ ਨੇ ਅਤੇ ਸੜਕਾਂ ਤੇ ਆਵਾਜਾਈ ਵੀ ਠੱਪ ਹੋ ਗਈ ਹੈ। ਉਧਰ ਦੂਜੇ ਪਾਸੇ ਫਰਾਂਸ, ਜਿੱਥੇ ਇਸ ਦਾ ਸਭ ਤੋਂ ਵੱਧ ਅਸਰ ਦੇਖਿਆ ਜਾ ਰਿਹਾ, ਉੱਥੇ ਰੇਲ ਸੇਵਾਵਾਂ ਵੀ ਠੱਪ ਹੋਈਆਂ ਨੇ ਅਤੇ ਫਰਾਂਸ ਦੇ ਵੱਲੋਂ ਪਰਮਾਣੂ ਬਿਜਲੀ ਪੈਦਾ ਕਰਨ ਵਾਲੇ ਰਿਐਕਟਰ ਵੀ ਬੰਦ ਕਰ ਦਿੱਤੇ ਗਏ ਨੇ। ਫਰਾਂਸ ਦੀ ਰੇਲਵੇ ਕੰਪਨੀ SNCF ਨੇ ਪੈਰਿਸ ਅਤੇ ਨੋਰਮੈਂਡੀ ਵਿਚਕਾਰ ਰੇਲ ਸੇਵਾਵਾਂ ਵੀ ਰੋਕ ਦਿੱਤੀਆਂ ਨੇ। ਸੋ ਸਰਕਾਰੀ ਮਾਲਕੀ ਵਾਲੀ ਕੰਪਨੀ EDF ਨੇ ਰਿਪੋਰਟ ਕੀਤੀ ਹੈ ਕਿ ਪਰਮਾਣੂ ਪਾਵਰ ਸਟੇਸ਼ਨ ਦੇ ਦੋ ਰਿਐਕਟਰਾਂ ਨੂੰ ਵੀ ਵੋਲਟੇਜ ਲਾਈਨ ਫੇਲ ਹੋਣ ਕਾਰਨ ਬੰਦ ਕਰਨਾ ਪਿਆ। ਸੋ ਤੂਫਾਨ ਕਾਰਨ ਪੱਛਮੀ ਯੂਰਪ ਦੇ ਵਿੱਚ ਥੋਕ ਬਿਜਲੀ ਦੀਆਂ ਕੀਮਤਾਂ ਦੇ ਵਿੱਚ ਵੀ ਵਾਧਾ ਹੋਇਆ। ਵੱਡੇ ਪੱਧਰ ਤੇ ਯੂਰਪ ਦੇ ਲੋਕ ਇਸ ਤੋਂ ਪ੍ਰਭਾਵਿਤ ਹੋਏ ਨੇ। ਜਿੱਥੇ ਇੱਕ ਪਾਸੇ ਆਵਾਜਾਈ ਠੱਪ ਹੋਈ ਹੈ, ਉੱਥੇ ਬਿਜਲੀ ਰਿਐਕਟਰਾਂ ਨੂੰ ਵੀ ਬੰਦ ਕਰਨਾ ਪਿਆ। ਬਰਫ਼ਬਾਰੀ ਦੇ ਨਾਲ ਨੀਦਰਲੈਂਡ ਦੇ ਵਿੱਚ ਵੀ ਬਹੁਤ ਸਾਰੀਆਂ ਉਡਾਨਾਂ ਪ੍ਰਭਾਵਿਤ ਹੋਈਆਂ ਨੇ। ਡੱਚ ਪ੍ਰਮੁੱਖ ਏਅਰਲਾਈਨ KLM ਨੇ ਕਿਹਾ ਕਿ ਉਸਨੇ ਐਮਸਟਰਡਮ ਅਤੇ ਸ਼ਿਫੇਲ ਹਵਾਈ ਅੱਡਿਆਂ ਤੋਂ ਆਉਣ ਜਾਣ ਵਾਲੀਆਂ 80 ਉਡਾਨਾਂ ਰੱਦ ਕੀਤੀਆਂ ਨੇ। ਇਸ ਤੋਂ ਇਲਾਵਾ ਇੰਗਲੈਂਡ ਦੇ ਵੱਡੇ ਖੇਤਰ ਦੇ ਵਿੱਚ ਲੋਕ ਘਰਾਂ ਦੇ ਅੰਦਰ ਹੀ ਰਹਿਣ ਨੂੰ ਮਜਬੂਰ ਨੇ।
ਵਡੇਰੀ ਉਮਰ ਦੇ ਬਜ਼ੁਰਗਾਂ ਅਤੇ ਛੋਟੀ ਉਮਰ ਦੇ ਬੱਚਿਆਂ ਨੂੰ ਘਰਾਂ ਦੇ ਅੰਦਰ ਹੀ ਸੁਰੱਖਿਅਤ ਰਹਿਣ ਦੇ ਲਈ ਮੌਸਮ ਵਿਭਾਗ ਦੇ ਵੱਲੋਂ ਸਲਾਹ ਦਿੱਤੀ ਗਈ ਹੈ। ਇਸ ਤੋਂ ਇਲਾਵਾ ਹੰਗਰੀ ਦੇ ਵਿੱਚ ਵੀ ਹਾਲਾਤ ਬਹੁਤ ਬੁਰੇ ਨੇ। ਬਰਫ਼ ਦੇ ਵਿੱਚ ਲੋਕ ਫਸ ਗਏ ਸਨ, ਜਿਨ੍ਹਾਂ ਨੂੰ ਬਚਾਉਣ ਦੇ ਲਈ ਫੌਜ ਬੁਲਾਉਣੀ ਪਈ ਅਤੇ ਫੌਜ ਵੱਲੋਂ ਲੋਕਾਂ ਦੀ ਮਦਦ ਕੀਤੀ ਗਈ ਹੈ। ਵੈਸਟਰਨ ਬਾਲਕਨ ਦੇਸ਼ਾਂ ਦੇ ਵਿੱਚ ਵੀ ਵੱਡੀ ਅਫਰਾ ਤਫਰੀ ਮਚੀ ਹੈ। ਸੋ ਤੂਫਾਨ ਨੇ ਵੱਡੇ ਪੱਧਰ ਤੇ ਯੂਰਪ ਦੇ ਵਿੱਚ ਲੋਕਾਂ ਨੂੰ ਪ੍ਰਭਾਵਿਤ ਕੀਤਾ। ਅਲਬਾਨੀਆ, ਗ੍ਰੀਸ ਤੱਕ ਲੋਕ ਜਿਹੜੇ ਨੇ ਉਹ ਇਸ ਤੂਫਾਨ ਤੋਂ ਅਤੇ ਬਰਫ਼ਬਾਰੀ ਤੋਂ ਪ੍ਰਭਾਵਿਤ ਹੋਏ ਨੇ। ਸੋ ਵੱਡੇ ਪੱਧਰ ਤੇ ਐਮਰਜੈਂਸੀ ਸੇਵਾਵਾਂ ਦੀ ਮਦਦ ਦੇ ਨਾਲ ਲੋਕਾਂ ਨੂੰ ਬਚਾਇਆ ਜਾ ਰਿਹਾ ਹੈ। ਯੂਰਪ ਦੇ ਵਿੱਚ ਇਸ ਸਮੇਂ ਸਮਝਿਆ ਜਾ ਰਿਹਾ ਹੈ ਕਿ ਇੱਕ ਤਰ੍ਹਾਂ ਦੀ ਮੌਸਮੀ ਆਫਤ ਆਈ ਹੋਈ ਹੈ ਅਤੇ ਪ੍ਰਸ਼ਾਸਨ ਲਗਾਤਾਰ ਲੋਕਾਂ ਨੂੰ ਬਚਾਉਣ ਦੇ ਵਿੱਚ ਲੱਗਿਆ ਹੋਇਆ।